ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਅੱਜ ਜੀਰੀ ਦੀ ਵਢਾਈ ਕਰਨ ਲੱਗੇ ਆ Pr ਇੱਕ ਸੌ ਛੱਬੀ ਦੀ, ਤੇ ਮਸ਼ੀਨ ਆ ਗਈ ਤੇ ਦੱਸਾਂਗੇ ਵੀਡੀਓ ਝਾੜ ਝੂੜ ਵੀ ਕਿੰਨਾ ਕੁ ਆਇਆ ਤੇ ਕਿੰਨੇ ਖੇਤ ਵੱਢੇ, ਤੇ ਨਾਲੇ ਫਿਰ ਕਰਦੇ ਆ ਆਲੂਆਂ ਦੀ ਤਿਆਰੀ। ਬਾਕੀ ਮਸ਼ੀਨ ਆ ਗਈ ਤੇ ਟਾਈਮ ਹੋ ਗਿਆ ਸਾਢੇ ਦਸ ਦਾ, ਤੇ ਸਗੜ ਉੱਤਰ ਗਈ ਹੁਣ ਜੀਰੀ ਤੋਂ। ਵੱਢਦੇ ਆ ਆਪਣੇ ਅੱਠ ਅੱਠ ਕਿੱਲੇ ਵੱਢਣ ਵਾਲੇ ਨੇ ਉਰੇ ਪਿੰਡ। ਤੇ ਜੇ ਬਾਹਲੀ ਪਕਾ ਕੇ ਵੱਢਦੇ ਆ ਫਿਰ ਨਾ ਤਾਂ ਝਾੜ ਆਉਂਦਾ ਏ ਜੀਰੀ ਦਾ, ਤੇ ਨਾ ਫਿਰ ਮਲਚਰ ਚੰਗੀ ਤਰ੍ਹਾਂ ਹੁੰਦੀ ਆ। ਤੇ ਜੀਰੀ ਖੜੀ ਆ ਆਪਣੀ ਪੂਰੀ ਟੌਪ ਦੀ, ਤੇ ਝੰਡਾ ਪੱਤਾ ਐਨ ਪੂਰਾ ਹਰਾ ਖੜਾ ਏ ਤੇ ਚਿੱਟਾ ਪੱਕਿਆ ਹੋਇਆ ਏ। ਬਾਕੀ ਚਲਾਉਂਦੇ ਨੇ ਹੁਣ ਵੀਰ ਹੋਣੀ ਮਸ਼ੀਨ, ਤੇ ਟਰਾਲੀਆਂ ਲਿਆਏ ਆਪਾਂ ਤਿੰਨ ਤਿੰਨ ਟਰਾਲੀਆਂ ਜੇ ਪੈ ਜਾਣੀਆਂ, ਜੇ ਵਧੀ ਘਟੀ ਹੋਰ ਪਾ ਦਾਂਗੇ, ਹੋਰ ਟਰਾਲੀ 'ਚ ਪੈ ਜੂਗੀ ਜੀਰੀ। ਬਾਕੀ ਵੀਡੀਓ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਦੇਖਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਦੂਜਾ ਟੈਂਕ ਪੈਣ ਲੱਗਿਆ ਜੀ। ਜੀਰੀ ਠੀਕ ਆ, ਨਾ ਬਾਹਲੀ ਨਰਮ ਆ ਨਾ ਜ਼ਿਆਦਾ ਪੱਕੀ ਹੋਈ ਆ। ਹਾਂ ਲਓ ਜੀ, ਆਪਣਾ ਇੱਕ ਖੇਤ ਵੱਢਿਆ ਗਿਆ ਇੱਧਰਲਾ, ਸਾਢੇ ਤਿੰਨ ਕਿੱਲਿਆਂ ਦਾ ਖੇਤ ਆ, ਇਹ ਵੱਢਿਆ ਗਿਆ। ਤੇ ਚੌਦਾਂ ਫੁੱਟੀ ਦੀ ਟਰਾਲੀ ਦੀ ਡੀਸੀ ਨਿਕਲ ਗਈ, ਫੁੱਲ ਡੀਸੀ ਕੱਢਤੀ ਆਪਾਂ। ਇੱਕ ਟਾਇਰ ਖੇਤ ਚ ਲਾਇਆ ਹੋਇਆ ਤੇ ਮਸ਼ੀਨ ਦਾ ਔਗਰ ਨਹੀਂ ਆਉਂਦਾ ਸੀ ਉਹਦੇ ਕਰਕੇ। ਤੇ ਬਾਕੀ ਚਾਰ ਕੁ ਟੈਂਕ ਇਹ ਚ ਪੈ ਗਏ ਉੱਨੀ ਫੁੱਟੀ ਚ, ਤੇ ਹੁਣ ਉੱਧਰ ਟੈਂਕ ਭਰ ਗਿਆ, ਮਸ਼ੀਨ ਖੜੀ ਆ, ਲੈ ਕੇ ਚੱਲਦੇ ਆ ਟਰੈਕਟਰ ਉੱਧਰ ਨੂੰ ਘੁਮਾ ਕੇ। ਖੇਤ ਹੈਗਾ ਨਰਮੇ, ਇਸੇ ਕਰਕੇ ਆਪਾਂ ਬਾਹਰ ਦਾਣੇ ਪਵਾ ਲਏ ਦੀ ਵੀ ਨਹੀਂ ਟਰੈਕਟਰ ਫਸ ਗਿਆ ਫਿਰ ਕਲੂਰ ਹੋਊਗਾ। ਤੇ ਗਿੱਲ ਪੂਰੀ ਆ ਖੇਤ ਚ, ਤੇ ਐਨ ਵਧੀਆ ਕੱਟ ਬਣੂਗੀ ਆਲੂਆਂ ਦੀ ਵੀ। ਜੀਰੀ ਦਾ ਝਾੜ ਵੀ ਆਪਾਂ ਦੱਸਾਂਗੇ ਤੁਹਾਨੂੰ, ਤੇ ਟੈਂਕ ਪਵਾ ਲਈਏ। ਲਓ ਜੀ, ਇਹ ਚ ਇੰਨੀ ਜੀਰੀ ਹੋ ਗਈ, ਚੌਥਾ ਜਾਂ ਪੰਜਵਾਂ ਟੈਂਕ ਪੈ ਰਿਹਾ ਇਹ ਚ। ਆਹ ਖੇਤ ਚੋਂ ਫੁੱਲ ਹੋ ਜਾਣੀ ਆ ਇਹ ਟਰਾਲੀ ਵੀ ਆਪਣੀ, ਡੀਸੀ ਨਿਕਲ ਜੂਗੀ ਇਹਦੀ ਵੀ।
ਰਹਿ ਗਿਆ ਖੇਤ 'ਚ ਪੰਜ ਪੰਜ ਸੱਤ ਗੇੜੇ ਬਸ, ਉਸ ਤੋਂ ਬਾਅਦ ਫਿਰ ਉਹ ਖੇਤ ਵੱਢਦੇ ਆ ਆਪਾਂ ਤੇ ਉਹ ਟਰਾਲੀ ਲਾਉਣੇ ਆ ਟਿਕਾਣੇ ਤੇ ਲਿਜਾ ਕੇ, ਤੇ ਇੱਕ ਟਰਾਲੀ ਉਹ ਟਰੈਕਟਰ ਗੈਲ ਹੋਰ ਲੈ ਕੇ ਆਉਣੀ ਆ ਪਾ ਕੇ। ਜੀਰੀ ਆਪਣੀ ਵੱਜ ਜਾਣੀ ਆ ਉਹ ਟਰਾਲੀ 'ਚ, ਕਹਿਣ ਦਾ ਮਤਲਬ ਪੈਣਾ ਨਹੀਂ ਉਹ ਖੇਤ ਦੀ ਜੀਰੀ ਸਾਰੀ ਉਹ। ਇਹ ਟਰਾਲੀ ਵੀ ਆਪਣੀ ਫੁੱਲ ਹੋ ਚੱਲੀ, ਇਹ 'ਚ ਪੈਣਗੇ ਤਿੰਨ ਕੁ ਟੈਂਕ ਪੈ ਜਾਣਗੇ ਹੋਰ ਉੱਨੀ ਫੁੱਟੀ 'ਚ। ਤੇ ਉਹ ਟਰੈਕਟਰ ਗੈਲ ਟਰਾਲੀ ਕੱਢ ਕੇ ਇੱਕ ਹੋਰ ਲੈ ਕੇ ਆਉਂਦੇ ਆ। ਤੇ ਝਾੜ ਜਿੱਥੇ ਤੱਕ ਆਈਡੀਆ ਮੇਰਾ ਏ ਤੇ ਅੱਸੀ ਅੱਸੀ ਤੋਂ ਨੱਬੇ ਕੁਆਂਟਲ ਦੇ ਏੜ ਗੇੜ ਉਹ ਟਰਾਲੀ 'ਚ ਹੋਣਗੇ, ਤੇ ਇੱਕ ਸੌ ਵੀਹ ਕੁਆਂਟਲ ਪੱਚੀ ਇਹ 'ਚ ਪੈ ਜਾਣੇ ਨੇ। ਦੋ ਸੌ ਕੁਆਂਟਲ ਮੰਨ ਕੇ ਚੱਲੋ ਆਪਣੇ। ਬਾਕੀ ਮੰਡੀ ਜਾ ਕੇ ਜਾਂ ਪੱਖਾ ਪੁੱਖਾ ਲੱਗਣਾ, ਘਟ ਵੀ ਜਾਣੀ ਆ ਕੁਛ ਤੇ ਸੁੱਕਣੀ ਆ। ਜਦੋਂ ਨਾ ਸਤਾਰਾਂ ਮੋਚਰ ਕਰਨਾ ਫੇਰ ਵੀ ਵਜਨ ਥੋੜਾ ਜਿਹਾ ਘਟੂਗਾ। ਬਾਕੀ ਪੱਕਾ ਪਤਾ ਜੇ ਲੱਗੂਗਾ ਜਾ ਕੇ ਮੰਡੀ 'ਚ ਵੀ ਕੀ ਝਾੜ ਆਉਂਦਾ ਏ, ਤੇ ਕੰਡੇ ਕਰਾ ਕੇ ਲੈ ਕੇ ਜਾਵਾਂਗੇ ਆਪਾਂ ਫਰਸੀ, ਪਤਾ ਲੱਗ ਜੂਗਾ ਜੀ ਮੰਡੀ ਜਾ ਕੇ ਕਿੰਨੀ ਜੀਰੀ ਘਟਦੀ ਆ। ਬਾਕੀ ਜੇ ਮੋਟਾ ਜਿਹਾ ਹਿਸਾਬ ਲਈਏ ਤੀਹ ਤੋਂ ਪਲੱਸ ਜਾਊਗੀ, ਬੱਤੀ ਬੁੱਤੀ ਦੇ ਲਵੇ ਨਿਕਲ ਆਊਗੀ ਮੇਰੇ ਹਿਸਾਬ ਨਾਲ। ਬਾਕੀ ਜਿੰਨਿਆਂ ਨੇ ਵੀ ਹੁਣ ਤੱਕ ਵੱਢੀ ਆ, ਹਰੇਕ ਅਗਲਾ ਐਂ ਕਹਿੰਦਾ ਏ ਵੀ ਪੱਚੀ ਕੁ ਦਾ ਹੀ ਝਾੜ ਆ, ਛੱਬੀ ਦਾ, ਜਿਹੜੀਆਂ ਗੇਤੀਆਂ ਲੱਗੀਆਂ ਹੋਈਆਂ ਨੇ, ਕੋਈ ਅਠਾਈ ਦਾ ਦੱਸਦਾ ਏ। ਤੇ ਬਾਕੀ ਤੁਹਾਨੂੰ ਮੰਡੀ 'ਚ ਦਿਖਾਵਾਂਗੇ ਵੀ ਕੀ ਝਾੜ ਆਉਂਦਾ, ਸਾਰਾ ਕੁਝ ਦੱਸਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਅੱਜ ਅੱਜ ਤੋਂ ਆਪਾਂ ਰੋਜ਼ ਵੀਡੀਓ ਪਾਇਆ ਕਰਾਂਗੇ, ਆਲੂਆਂ ਦੀ ਜ਼ਮੀਨ ਤਿਆਰ ਕਰਾਂਗੇ, ਆਲੂ ਦੀ ਬਿਜਾਈ ਬਜੂਈ ਦੀ ਸਾਰੀ ਵੀਡੀਓ ਪਾਇਆ ਕਰਾਂਗੇ। ਏਸੀ ਕੰਬਾਈਨ ਦਾ ਨਜ਼ਾਰਾ ਏ, ਨਾ ਗਰਦ ਪਵੇ ਨਾ ਗਰਮੀ ਲੱਗੇ, ਐਨ ਪੂਰਾ ਠੰਡਾ ਪਿਆ ਅੰਦਰੋਂ ਕੈਬਨ। ਜੀਰੀ ਦਾ ਥੋੜਾ ਜਿਹਾ ਰੰਗ ਹੈਗਾ ਭੱਤਮਾ ਜਿਹਾ ਜੀ, ਕਹਿਣ ਦਾ ਮਤਲਬ ਪੂਰੀ ਸੁਨੱਖੀ ਜੀਰੀ ਨਹੀਂ ਹੈਗੀ, ਮੀਂਹ ਚ ਆ ਗਈ ਨਾ ਉਹਦੇ ਕਰਕੇ ਦਾਣਾ ਥੋੜਾ ਜਿਹਾ ਉੱਪਰੋਂ ਕਾਲਸੇ ਜੀ ਦੇ ਹੋ ਗਿਆ, ਦਾਗ ਜੇ ਪਏ ਹੋਏ ਨੇ ਕਾਲਸੇ ਤੇ। ਕਾ ਤਾਰ ਬਹੁਤ ਡੱਕਾ ਲਾਉਂਦੀ ਆ ਬਿਜਲੀ ਵਾਲੀ।
ਆ ਹੁਣ ਦੋ ਟੈਂਕ ਪੈਣਗੇ ਫੁੱਲ ਭਰੇ ਹੋਏ, ਤੇ ਗੇੜੇ ਵੀ ਪੰਜ ਗਏ ਰਹਿ ਗਏ, ਪੰਜ ਛੇ ਕੁ। ਆਹ ਖੇਤ ਵੀ ਆਪਣਾ ਅੱਧਾ ਵੱਢਿਆ ਗਿਆ ਤੇ ਟਰਾਲੀ ਆਪਣੀ ਇਹ ਵੀ ਫੁੱਲ ਹੋ ਜਾਣੀ ਆ। ਤੇ ਆਹ ਖੇਤ ਚੋਂ ਤੇ ਬਾਕੀ ਇੱਕ ਵਿੱਘਾ ਆਪਣਾ ਰਹਿੰਦਾ, ਉਹ ਕੋਠੀ ਮਗਰ ਖੜਾ ਇੱਕ ਵਿੱਘਾ ਜੀਰੀ ਦਾ ਹਲੇ, ਉਹ ਵੀ ਆਹੀ ਟਰਾਲੀ 'ਚ ਪਵਾ ਲਾਂਗੇ। ਤੇ ਚੱਲੀ ਜਾਂਦਾ ਕੰਮਕਾਰ, ਚੱਲਦੀ ਆ ਵਿਸ਼ਾਲ ਰਾਣੀ। ਤੇ ਕੱਲ੍ਹ ਨੂੰ ਕਰਦੇ ਆ ਇਹਨੂੰ ਸਾਰੀ ਨੂੰ ਮਲਚਰ, ਮਲਚਰ ਕਰਕੇ ਉੱਪਰ ਮਾਰਾਂਗੇ ਰੂਟਾਵੀਟਰ, ਤੇ ਫੇਰ ਰੂਟਾਵੀਟਰ ਮਾਰ ਕੇ ਕੱਲਾ ਕੱਲਾ ਖੇਤ ਪਲਾਉ ਕਰਕੇ ਤਿਆਰ ਕਰਾਂਗੇ। ਪੰਜ ਚਾਰ ਦਿਨ ਤਾਂ ਤਿਆਰ ਕਰਨ ਨੂੰ ਵੀ ਲੱਗੇ ਜਾਣੇ ਨੇ, ਤੇ ਨਾਲੇ ਕੱਲ੍ਹ ਨੂੰ ਬੀਜ ਕਢਾ ਲਿਆਵਾਂਗੇ ਸਟੋਰ ਚੋਂ, ਤੇ ਉਹਨੇ ਟਾਈਮ 'ਚ ਸਟੋਰ ਸਟੋਰ ਚੋਂ ਬੀਜ ਕਢਾ ਕੇ ਉਹ ਪੰਜ ਸੱਤ ਦਿਨ 'ਚ ਮੰਨ ਲਓ ਤੂਈ ਮਾਰ ਜੂਗਾ, ਉਂਗਰ ਆਊਗਾ ਤੇ ਬਿਜਾਈ ਜੋਗਾ ਹੋ ਜੂਗਾ ਆਲੂ। ਬਾਕੀ ਉਹ ਟਰਾਲੀ ਫੁੱਲ ਆ ਆਪਣੀ ਉਣੱਤਰ ਵਾਲੀ। ਤੇ ਪਹਿਲਾਂ ਸਵੇਰੇ ਕੱਲ੍ਹ ਨੂੰ ਜਾਵਾਂਗੇ ਮੰਡੀ 'ਚ, ਅਮਲੋਹ ਸੱਟਣੀ ਆ ਆਪਾਂ। ਤੇ ਜੀਰੀ ਦਾ ਨਿਕਾਲ ਵਧੀਆ, ਤੀਹ ਤੋਂ ਬੱਤੀ ਦੇ ਵਿੱਚ ਵਿੱਚ ਝਾੜ ਆ ਜੂਗਾ। ਬਾਕੀ ਮੰਡੀ 'ਚ ਤੁਲੇ ਤੇ ਪਤਾ ਲੱਗ ਜੂ ਵੀ ਕੀ ਹਿਸਾਬ ਕਿਤਾਬ ਆ। ਇਹ ਜੀਰੀ ਉਹ ਜੀਰੀ ਨਾਲੋਂ ਸੁੱਕੀ ਆ, ਜਿਹੜਾ ਆਪਣੇ ਪਰਲਾ ਖੇਤ ਵੱਢੇ ਨੇ ਆਪਾਂ, ਉਹਨਾਂ ਨਾਲੋਂ ਵੱਧ ਸੁੱਕੀ ਆ ਇਹ। ਇਹ ਲੱਗੀ ਪਹਿਲਾਂ ਹੋਈ ਆ ਤਿੰਨ ਚਾਰ ਦਿਨ ਦੂਏ ਖੇਤਾਂ ਨਾਲੋਂ। ਨਜ਼ਾਰਾ ਅੰਦਰ ਦਾ ਨਾ, ਬਰਫੇ ਗਿਰਦੀ ਆ ਹਨਾ।
ਉਹ ਤਾਂ ਅੱਕਦਾ ਹੀ ਨਹੀਂ ਹੈਗਾ ਇਹਨੂੰ ਚਲਾਉਂਦਾ।
ਉਹ ਜੀ ਵੱਢੀ ਗਈ ਆਪਣੀ ਸਾਰੀ ਉਹ ਜੀਰੀ, ਤੇ ਟਰਾਲੀਆਂ ਲਾਤੀਆਂ ਆਪਾਂ ਘਰ ਕੋਲ, ਤੇ ਮਸ਼ੀਨ ਵੀ ਚੱਲੀ ਆ। ਤੇ ਦੋ ਟੈਂਕ ਵੱਧ ਗਏ ਤੀ, ਆਪਾਂ ਸਿੰਗਲ ਟੈਰੀ ਟਰਾਲੀ 'ਚ ਪਵਾ ਲਿਆ ਉਹ। ਤੇ ਇੱਕ ਗੇੜਾ ਹੀ ਮੰਡੀ ਦਾ ਵੱਧ ਲੱਗੂਗਾ, ਕੋਈ ਗੱਲ ਨਹੀਂ।
ਨਾ ਆਹ ਟਰਾਲੀ 'ਚ ਪੈਣਾ ਹੀ ਤੀ, ਇਹ 'ਚ ਵੀ ਇੱਕ ਟੈਂਕ ਮਸਾਂ ਪੈਂਦਾ, ਹੋਰ ਫਿਰ ਵੀ ਇੱਕ ਟੈਂਕ ਵਧੇ ਜਾਣਾ ਤੀ। ਤੇ ਹੁਣ ਲੈ ਕੇ ਚੱਲਦੇ ਆ ਟਰੈਕਟਰ ਆਪਾਂ, ਤੇ ਤੜਕੇ ਸਾਜਰੇ ਲੈ ਕੇ ਚੱਲਾਂਗੇ ਮੰਡੀ 'ਚ ਨੂੰ, ਤੇ ਉੱਥੋਂ ਟਰਾਲੀ ਖਾਲੀ ਕਰਕੇ ਜਦੇ ਸਟੋਰ 'ਚ ਖੜਾਇਆਵਾਂਗੇ ਬੀਜ ਲਦਾਉਣ ਨੂੰ ਆਲੂ ਦਾ। ਤੇ ਫਿਰ ਕਰਦੇ ਆ ਇਹਨੂੰ ਕੱਲ੍ਹ ਨੂੰ ਮਲਚਰ ਸਾਰੇ ਖੇਤਾਂ ਨੂੰ, ਤੇ ਫਿਰ ਮਾਰਾਂਗੇ ਰੂਟਾਵੀਟਰ। ਦਿਖਾਵਾਂਗੇ ਆਪਾਂ ਤੁਹਾਨੂੰ ਵੀ ਕਿਵੇਂ ਤਿਆਰ ਕਰਦੇ ਆ ਆਲੂ ਵਾਲੀ ਜ਼ਮੀਨ। ਗਿੱਲ ਫੁੱਲ ਆ ਦੇਖੋ, ਪੂਰੀ ਗਿੱਲ ਆ। ਵਾਹੁੰਦੇ ਵਾਹੁੰਦੇ ਐਨ ਵਧੀਆ ਬੱਤ ਸਿਰ ਹੋ ਜਾਣਾ ਖੇਤ ਨੇ। ਪਛਵਾ ਚੱਲਦੀ ਆ ਤੇ ਮੌਸਮ ਵਧੀਆ ਪੂਰਾ।